ਆਹ ਦੇਖ ਲਓ ਵੀ ਇੰਨਾ ਕੁ ਘਰ ਆ ਇਹਨਾਂ ਦਾ, ਇੱਥੋਂ ਲੈ ਕੇ ਇੱਥੇ ਤੱਕ। ਪਰ ਮੰਨਣੇ ਵਾਲਿਓ, ਇਹਨਾਂ ਨੂੰ ਬਸ ਨੱਠਣ ਦੌੜਨ ਦੀ ਹੈ ਨਾ ਪਈ ਰਹਿੰਦੀ ਆ ਵੀ ਇੱਕ ਥਾਂ ਬੈਠਣਾ ਨਹੀਂ। ਇਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਖਰਿਆ ਕੀ ਲੱਭ ਪੈਣਾ ਖਾਣ ਨੂੰ ਜਾਂ ਸਾਨੂੰ ਕੀ ਮਿਲ ਜਾਣਾ। ਬਸ ਇਹਨਾਂ ਦੀ ਜ਼ਿੰਦਗੀ ਦਾ ਪਾਣੀ ਸਭ ਤੋਂ ਖਾਸ ਹਿੱਸਾ ਆ। ਔਰ ਖੁਸ਼ ਰਹਿੰਦੀਆਂ ਆ, ਘੁੰਮਦੀਆਂ ਫਿਰਦੀਆਂ, ਬੈਠਦੀਆਂ ਨਹੀਂ। ਇਹ ਨਹੀਂ ਵੀ ਸਾਡੇ ਕੋਲ ਤਾਂ ਥਾਂ ਹੀ ਥੋੜ੍ਹਾ ਜਿਹਾ ਆ, ਵੀ ਅਸੀਂ ਤਾਂ ਨਾ ਹੀ ਇੰਨਾ ਘੁੰਮੀਏ, ਹੈ ਨਾ, ਵੀ ਅਸੀਂ ਤਾਂ ਇੰਨੇ ਕੁ ਥਾਂ 'ਚ ਹੀ ਆ, ਕਿਹੜਾ ਪੂਰਾ ਸਮੁੰਦਰ ਆ। ਪਰ ਉਹ ਉਹਨਾਂ ਨੂੰ ਮਤਲਬ ਹੀ ਬਸ ਪਾਣੀ ਨਾਲ ਆ ਵੀ ਉਹ ਕਹਿੰਦੀਆਂ ਪਾਣੀ ਹੋਣਾ ਚਾਹੀਦਾ, ਚਾਹੇ ਉਹ ਸਮੁੰਦਰ 'ਚ ਹੋਵੇ, ਚਾਹੇ ਤਲਾਬ 'ਚ ਹੋਵੇ ਤੇ ਚਾਹੇ ਛੋਟੀ ਜਿਹੀ ਬਾਲਟੀ 'ਚ ਹੋਵੇ, ਹੈ ਨਾ। ਤੇ ਇਸ ਤਰ੍ਹਾਂ ਮੰਨਣੇ ਵਾਲੋ ਬਸ ਆਪਣੀ ਸੋਚ ਇਹਨਾਂ ਵਾਂਗੂ ਰੱਖਣੀ ਆ ਵੀ ਕੰਮ ਨੂੰ ਲੱਗੇ ਰਹੋ, ਬਸ ਘੁੰਮਦੇ ਰਹੋ। ਇਹ ਨਹੀਂ ਕਹਿਣਾ ਵੀ ਸਾਡਾ ਬਿਜ਼ਨਸ ਛੋਟਾ ਜਿਹਾ ਜਾਂ ਸਾਡਾ ਕਾਰੋਬਾਰ ਛੋਟਾ ਜਿਹਾ ਆ, ਨਹੀਂ, ਇਹੀ ਸੋਚਣਾ ਆ ਵੀ ਇਹਨੂੰ ਵੱਡਾ ਅਸੀਂ ਬਣਾਉਣਾ ਆ, ਜਾਂ ਛੋਟਾ ਜਿਹਾ ਆ ਤੇ ਇਹਨੂੰ ਸਮੁੰਦਰ ਅਸੀਂ ਬਣਾਉਣਾ ਆ। ਫੇਰ ਮੰਨਣੇ ਵਾਲੋ ਮਨ ਖੁਸ਼ ਰਹਿਣਾ ਆ ਨਾ। ਓਕੇ ਜੀ।